ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਗਾਇਕ Gulab Sidhu ਨੂੰ ਅਕਸਰ ਹੀ ਅਸੀਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ, ਅਖਾੜਿਆਂ ਦੇ ਵਿੱਚ ਵੇਖਦੇ ਹਾਂ ਕਿ ਬੇਹੱਦ ਪਿਆਰ ਉਹਨਾਂ ਦੇ ਚਾਹਣ ਵਾਲੇ ਉਹਨਾਂ ਨੂੰ ਕਰਦੇ ਨੇ। ਤੇ ਹਾਲ ਹੀ ਦੇ ਵਿੱਚ Gulab Sidhu ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਹੈ ਕਿ ਕਿਵੇਂ ਉਹਨਾਂ ਨੂੰ ਲੋਕ ਪਿਆਰ ਕਰਦੇ ਨੇ, ਮਾਂ-ਬਾਪ ਪਿਆਰ ਕਰਦੇ ਨੇ। ਔਰ ਇਸ ਪੋਸਟ ਦੇ ਵਿੱਚ ਇੱਕ ਤਸਵੀਰ ਸਾਂਝੀ ਕਰਦੇ ਹੋਏ Gulab Sidhu ਨੇ ਆਪਣੀ ਖੁਸ਼ੀ ਜਿਹੜੀ ਜ਼ਾਹਿਰ ਕੀਤੀ ਹੈ। ਕੀ ਲਿਖਦੇ ਨੇ, ਸਭ ਤੋਂ ਪਹਿਲਾਂ ਉਹ ਦੱਸ ਦਿੰਦੇ ਹਾਂ। Gulab Sidhu ਲਿਖਦੇ ਨੇ, ਮੈਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਅੱਜ ਇਹ ਮਾਤਾ ਅਤੇ ਬਾਪੂ ਘਰ ਆਏ, ਕਹਿੰਦੇ ਕਿ ਅਸੀਂ ਵਿਆਹ ਤੇ ਪੁੱਤ ਤੇਰਾ ਅਖਾੜਾ ਬੁੱਕ ਕਰਨਾ ਹੈ। ਜਦੋਂ ਮਾਤਾ ਹੁਣਾਂ ਨੇ ਤਰੀਕ ਦੱਸੀ ਤਾਂ ਆਪਣਾ ਅਖਾੜਾ ਪਹਿਲਾਂ ਹੀ ਬੁੱਕ ਸੀ ਤੇ ਮਾਤਾ ਕਹਿੰਦੇ ਕਿ ਅਸੀਂ ਪੁੱਤ ਕੋਈ ਨਾ ਤਰੀਕ ਬਦਲ ਲੈਂਦੇ ਹਾਂ। ਇਹਨਾਂ ਨੇ 7 ਦਿਨ ਅੱਗੇ ਰੱਖ ਲਿਆ ਵਿਆਹ। ਮੇਰੇ ਕਰਕੇ ਮਾਂ ਹੁਣਾਂ ਨੇ ਵਿਆਹ ਅੱਗੇ ਕੀਤਾ ਤੇ ਮੈਂ ਸੋਚ ਕੇ ਹੈਰਾਨ ਰਹਿ ਗਿਆ ਕਿ ਯਾਰ ਇਹ ਮਾਤਾ ਤੇ ਬਾਪੂ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ। ਮਾਤਾ ਕਹਿੰਦੇ ਕਿ ਪੁੱਤ ਅਸੀਂ ਤਾਂ ਸਵੇਰੇ ਉੱਠਣ ਤੋਂ ਲੈ ਕੇ ਸੌਣ ਤੱਕ ਗੁਲਾਬ ਤੇਰੇ ਲਈ ਰੱਬ ਅੱਗੇ ਅਰਦਾਸਾਂ ਕਰਦੇ ਹਾਂ। ਸਾਡੇ ਪੁੱਤ ਗੁਲਾਬ ਨੂੰ ਚੜ੍ਹਦੀ ਕਲਾ 'ਚ ਰੱਖੀ ਵਾਹਿਗੁਰੂ। ਮੈਨੂੰ ਬਹੁਤ ਖੁਸ਼ੀ ਮਿਲੀ ਸੁਣ ਕੇ ਕਿ ਇਹ ਮਾਂ ਤੇ ਹੋਰ ਜੋ ਮਾਵਾਂ ਮੇਰੇ ਲਈ ਦਿਨ ਰਾਤ ਰੱਬ ਅੱਗੇ ਅਰਦਾਸ ਬੇਨਤੀ ਕਰਦੀਆਂ ਨੇ, ਉਹ ਸਾਰੀਆਂ ਮਾਵਾਂ ਨੂੰ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਤੇ ਖੁਸ਼ ਰੱਖਣ, ਰੱਬ ਲੰਮੀਆਂ ਉਮਰਾਂ ਬਖਸ਼ਣ। ਪੂਰੀ ਦੁਨੀਆ 'ਚ ਵਸਦੇ ਸਭ ਦੇ ਮਾਪਿਓ ਨੂੰ ਰੱਬ ਹਮੇਸ਼ਾ ਖੁਸ਼ ਰੱਖਣ, ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ ਵਾਹਿਗੁਰੂ ਜੀ। Gulab Sidhu ਦੀ ਅਜਿਹੀ ਪੋਸਟ, ਆਏ ਦਿਨ Gulab Sidhu ਕੁਝ ਨਾ ਕੁਝ ਸੋਸ਼ਲ ਮੀਡੀਆ ਤੇ ਜ਼ਰੂਰ ਸਾਂਝਾ ਕਰਦੇ ਨੇ, ਪਰ ਇੱਕ ਅਜਿਹੀ ਪੋਸਟ ਜੋ ਉਹਨਾਂ ਨੂੰ ਖੁਸ਼ੀ ਤਾਂ ਦੇ ਰਹੀ ਹੈ ਪਰ ਕਿਤੇ ਨਾ ਕਿਤੇ ਭਾਵੁਕ ਵੀ ਜ਼ਰੂਰ ਕਰ ਰਹੀ ਹੈ, ਕਿਉਂਕਿ ਮਾਵਾਂ ਦਾ ਇੰਨਾ ਜ਼ਿਆਦਾ ਪਿਆਰ Gulab Sidhu ਦੇ ਲਈ, ਕਿਉਂਕਿ ਉਹਨਾਂ ਦੀ ਜੇਕਰ ਗਾਇਕੀ ਦੀ ਗੱਲ ਕਰਦੇ ਹਾਂ ਤੇ ਬੇਹੱਦ ਪਸੰਦ ਉਹਨਾਂ ਦੀ ਗਾਇਕੀ ਨੂੰ ਸੋਸ਼ਲ ਮੀਡੀਆ ਤੇ ਕੀਤਾ ਜਾਂਦਾ, ਚਾਹੇ ਉਹ ਯੰਗਸਟਰਸ ਨੇ, ਚਾਹੇ ਉਹ ਮਾਂ-ਬਾਪ ਨੇ। ਤੇ ਹੁਣ ਇਸ ਪੋਸਟ ਦੇ ਰਾਹੀਂ ਇਹ ਪਿਆਰ ਜਿਹੜਾ ਉਹਨਾਂ ਨੇ ਸਾਂਝਾ ਕੀਤਾ ਕਿ ਕਿਵੇਂ ਲੋਕ, ਬੱਚਿਆਂ ਦੇ ਮਾਂ-ਬਾਪ ਵੀ ਉਹਨਾਂ ਨੂੰ ਪਿਆਰ ਕਰਦੇ ਨੇ। ਔਰ ਇਹ ਪੈਰੈਂਟਸ ਜਿਨ੍ਹਾਂ ਨੇ ਅਖਾੜਾ ਬੁੱਕ ਕਰਵਾਉਣ ਆਏ ਸੀਗੇ ਤੇ ਉਹਨਾਂ ਨੇ ਸੇਮ ਤਰੀਕ ਨਾ ਮਿਲਣ ਕਰਕੇ ਵਿਆਹ ਦੀ ਡੇਟ ਜਿਹੜੀ ਹੈ ਉਹ ਅੱਗੇ ਕਰ ਲਈ, ਔਰ ਕਿਵੇਂ ਦੁਆਵਾਂ Gulab Sidhu ਦੇ ਲਈ ਮਾਵਾਂ ਦਿਨ ਰਾਤ ਕਰਦੀਆਂ ਨੇ, Gulab Sidhu ਨੇ ਇਸ ਦਾ ਵੀ ਜ਼ਿਕਰ ਕੀਤਾ ਹੈ। ਔਰ ਇੰਨਾ ਪਿਆਰ ਮਿਲਣ ਤੇ ਲੋਕਾਂ ਦਾ ਧੰਨਵਾਦ ਵੀ ਕਰਦੇ ਨੇ ਔਰ ਹੈਰਾਨ ਵੀ ਹੁੰਦੇ ਨੇ ਕਿ ਮਾਵਾਂ ਔਰ ਹੈਰਾਨ ਵੀ ਹੋ ਰਹੇ ਨੇ ਕਿ ਕਿਵੇਂ ਮਾਂ-ਬਾਪ ਇੰਨੀਆਂ ਦੁਆਵਾਂ Gulab Sidhu ਦੇ ਲਈ ਕਰਦੇ ਨੇ ਔਰ ਹਮੇਸ਼ਾ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਹੈ ਕਿ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਔਰ Gulab Sidhu ਦੇ ਜਿਹੜੇ ਚਾਹਣ ਵਾਲੇ ਨੇ ਹਮੇਸ਼ਾ ਹੀ ਉਹਨਾਂ ਨੂੰ ਬੇਹੱਦ ਪਿਆਰ ਕਰਦੇ ਆਏ ਨੇ। ਤਾਂ ਇਹ ਇੱਕ ਭਾਵੁਕ ਪੋਸਟ ਜਿਹੜੀ ਖੁਸ਼ੀ ਪੈਚ ਸੋ ਇਹ ਇੱਕ ਖੁਸ਼ੀ ਦੇ ਵਿੱਚ ਭਾਵੁਕ ਹੋਣ ਵਾਲੀ ਪੋਸਟ ਜਿਹੜੀ Gulab Sidhu ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਔਰ ਬੇਹੱਦ ਪਸੰਦ Gulab Sidhu ਨੂੰ ਹਮੇਸ਼ਾ ਤੋਂ ਕਰਦੇ ਆਏ ਨੇ ਉਹਨਾਂ ਦੇ ਫੈਨਸ ਔਰ ਜਿਹੜੇ ਯੰਗ ਜਨਰੇਸ਼ਨ ਕਹਿ ਲਈਏ, ਜੈਨਜ਼ੀ ਜਨਰੇਸ਼ਨ ਕਹਿ ਲਈਏ ਜਾਂ ਮਾਪੇ ਕਹਿ ਲਈਏ ਅਸੀਂ, ਸੋ ਹਮੇਸ਼ਾ ਹੀ Gulab Sidhu ਨੂੰ ਸੋਸ਼ਲ ਮੀਡੀਆ ਤੇ ਬੇਹੱਦ ਪਿਆਰ ਮਿਲਿਆ ਹੈ। ਉਹਨਾਂ ਦੀ ਗਾਇਕੀ ਨੂੰ, ਉਹਨਾਂ ਦੇ ਅਖਾੜਿਆਂ ਨੂੰ ਹਮੇਸ਼ਾ ਹੀ ਲੋਕਾਂ ਨੇ ਸਰਾਹਿਆ ਹੈ ਔਰ ਜਿੱਥੇ ਵੀ Gulab Sidhu ਨੂੰ ਮਿਲਦੇ ਨੇ ਤਾਂ ਹੱਸ ਕੇ ਮਿਲਦੇ ਨੇ ਔਰ Gulab Sidhu ਵੀ ਆਪਣੇ ਫੈਨਸ ਨੂੰ ਹਮੇਸ਼ਾ ਹੀ ਪਿਆਰ ਦੇ ਨਾਲ, ਨਿੱਘ ਦੇ ਨਾਲ ਮਿਲਦੇ ਨੇ। ਸੋ ਇਹ ਪੋਸਟ ਫੈਨਸ ਦੇ ਵੱਲੋਂ ਬੇਹੱਦ ਪਸੰਦ ਕੀਤੀ ਜਾ ਰਹੀ ਹੈ ਕਿ ਕਿਵੇਂ Gulab Sidhu ਨੂੰ ਇੰਨਾ ਜ਼ਿਆਦਾ ਪਿਆਰ ਸੋਸ਼ਲ ਮੀਡੀਆ ਤੇ ਮਿਲ ਰਿਹਾ। ਤੁਹਾਡੀ ਇਸ ਪੋਸਟ ਬਾਰੇ ਕੀ ਰਾਏ ਹੈ, ਸਾਡੇ ਨਾਲ ਜ਼ਰੂਰ ਸਾਂਝੀ ਕਰਨਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।